ਮੈਂ ਇਹ ਦੇਖ ਰਿਹਾ ਵਾਂ ਕਿ ਪਿਛਲੇ ਸਾਲ ਤੋਂ ਅਕਾਲੀ ਦਲ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਖਾਸ ਤੌਰ 'ਤੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਦੀਆਂ ਸ਼ਕਤੀਆਂ ਦੁਸ਼ਮਣਾਂ ਕੋਲੋਂ ਤਾਕਤ ਲੈ ਕੇ ਉਹਨਾਂ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰ ਰਹੀਆਂ ਹਨ। ਅੱਜ ਦੀ ਇਹ ਜਿਹੜੀ ਘਟਨਾ ਹੈ, ਮੈਂ ਉਸ ਵਕਤ ਕਿਹਾ ਸੀ ਕਿ ਸਾਨੂੰ ਫੌਰਨ ਐਕਸ਼ਨ ਲਿਆ ਲੈ ਲੈਣਾ ਚਾਹੀਦਾ ਹੈ ਔਰ ਆਪਣੀ ਟੀਮ ਵੀ ਭੇਜੀ ਗਈ, ਪਰ ਕੋਈ ਗੱਲ ਬਣੀ ਨਹੀਂ। ਅੱਜ ਮੈਂ ਸਪਸ਼ਟ ਕਹਿ ਦੇਣਾ ਚਾਹੁੰਦਾ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਫੌਰਨ ਮੀਟਿੰਗ ਬੁਲਾ ਕੇ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ, ਭਾਵੇਂ ਉਹਦੇ 'ਚ ਕੋਈ ਵੀ ਹੋਣ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਇੱਕ ਜਿਹੜਾ ਇਹ ਫੈਸਲਾ ਦੇਣ ਵਾਲਾ, ਉਹਦੇ ਪ- ਬੱਚੇ ਹੀ ਪਤਾ ਤਾਂ ਹੈਗੇ ਉਹ ਕੀ। ਉੱਥੇ ਇੱਕ ਮੈਂਬਰ ਬੈਠਾ ਹੋਇਆ ਗੁਰਮੀਤ ਸਿੰਘ, ਪੰਜੀ ਤੀਹ ਸਾਲ ਤੋਂ ਬੋਗਸ ਚਿੱਠੀਆਂ ਕਢਾ ਰਿਹਾ ਯੂਪੀ ਸਿੱਖ ਪ੍ਰਤੀਨਿਧੀ ਬੋਰਡ ਦੀਆਂ, ਔਰ ਆਪੇ ਹੀ ਮੈਂਬਰ ਹੈ, ਆਪੇ ਹੀ ਮੈਂਬਰ ਬਣ ਕੇ ਆ ਰਿਹਾ। ਜਿਹਨੂੰ ਪਤਾ ਹੀ ਨਹੀਂ ਸਿੱਖ ਕੌਮ ਦੀ ਰਹਿਤ ਮਰਿਆਦਾ ਦਾ, ਉਹ ਉੱਥੇ ਲੈਕਚਰ ਦੇ ਰਿਹਾ। ਇੱਕ ਕੋਈ ਹਰਪਾਲ ਸਿੰਘ ਔਜਲਾ, ਜਿਹੜਾ ਆਸਨਸੋਲ ਤੋਂ ਦੀਵਾਲੀਆ ਕੱਢ ਕੇ ਪਟਨਾ ਸਾਹਿਬ ਬੈਠਾ ਹੋਇਆ, ਉਹਦਾ ਖਾਣ ਪੀਣ ਰਹਿਣ ਸਹਿਣ ਸਾਰਾ ਉੱਥੋਂ ਚੱਲ ਰਿਹਾ। ਉਹ ਇਹ ਤਾਕਤਾਂ ਜਿਹੜੇ ਇਹ ਕਿਹਦੇ ਹੇਠਾਂ 'ਚ ਖੇਡ ਰਹੀਆਂ ਨੇ? ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹਨਾਂ ਦੇ ਉੱਤੇ ਫੌਰਨ ਐਕਸ਼ਨ ਲੈਣਾ ਚਾਹੀਦਾ ਹੈ ਔਰ ਸਮੁੱਚੀ ਸਿੱਖ ਕੌਮ ਨੂੰ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਦਿੱਲੀ ਦੀ ਮੌਜੂਦਾ ਹੋਈ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਪਟਨਾ ਸਾਹਿਬ ਤੋਂ ਬੰਦਿਆਂ ਨੂੰ ਬੁਲਾਇਆ ਸੀ, ਉਹਨਾਂ ਕੋਲ ਮਾਣ ਸਤਿਕਾਰ ਲਿਆ ਸੀ। ਇਹ ਵੀ ਜੁਰਮਦਾਰ ਹੈਗੇ। ਜਦ ਅਕਾਲ ਤਖਤ 'ਤੇ ਇਹਨਾਂ ਨੂੰ ਤਲਬ ਕੀਤਾ ਗਿਆ ਸੀ, ਕਿਉਂ ਨਹੀਂ ਪਹੁੰਚੇ? ਇਹ ਅਕਾਲ ਤਖਤ ਦੇ ਬਾਗੀ ਹੈਗੇ। ਮੈਂ ਇਸ ਵਕਤ ਆਪਣੀ ਇਹ ਅਪੀਲ ਕਰਨੀ ਚਾਹੁੰਦਾ ਵਾਂ, ਇਹਨਾਂ ਤਾਕਤਾਂ ਤੋਂ ਸਮੁੱਚੀ ਕੌਮ ਔਰ ਸਮੁੱਚੇ ਬੁੱਧੀਜੀਵੀ, ਭਾਵੇਂ ਉਹਨਾਂ ਦੇ ਵਿਚਾਰ ਅਕਾਲੀ ਦਲ ਨਾਲ ਮਿਲਦੇ ਹਨ ਜਾਂ ਨਹੀਂ ਮਿਲਦੇ, ਉਹ ਆਪਣੇ ਵਿਚਾਰ ਦੇਵਣ ਸਿੱਖ ਕੌਮ ਨੂੰ। ਇਹ ਮਸਲਾ ਕਿਸੇ ਇੱਕ ਪਾਰਟੀ ਦਾ ਨਹੀਂ ਹੈ, ਇਹ ਸਿੱਖ ਕੌਮ ਦੀ ਮਰਿਆਦਾ ਔਰ ਪਰੰਪਰਾ ਦਾ ਹੈ। ਉਹ ਇਹ ਅਕਾਲ ਤਖਤ ਨੂੰ, ਮਰਿਆਦਾ ਨੂੰ ਢਹਿ ਢੇਰੀ ਕਰਨਾ ਚਾਹੁੰਦੇ ਹਨ, ਕਮਜ਼ੋਰ ਕਰਨਾ ਚਾਹੁੰਦੇ ਹਨ। ਔਰ ਜਿਹੜੀਆਂ ਤਾਕਤਾਂ ਕਮਜ਼ੋਰ ਕਰਨਾ ਚਾਹੁੰਦੀਆਂ ਹਨ, ਭਾਵੇਂ ਅੰਦਰਲੇ ਤੇ ਬਾਹਰਲੇ, ਉਹਨਾਂ ਤੋਂ ਅਕਾਲੀ ਦਲ ਨੂੰ ਔਰ ਕੌਮ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਮੈਂ ਇੱਕ ਵਾਰ ਫਿਰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਦੋਸ਼ ਲਾਏ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਸਮੁੱਚਾ ਅਕਾਲੀ ਵਰਕਰ, ਸਮੁੱਚਾ ਪੰਥ ਇਸ ਵਿੱਚ ਸਕਤੇ ਵਿੱਚ ਹੈਗਾ। ਇਸ ਨੂੰ ਰੋਕਣ ਦੇ ਲਈ ਫੌਰਨ ਸਾਨੂੰ ਉਪਰਾਲੇ ਕਰਨੇ ਚਾਹੀਦੇ ਹਨ। ਅਕਾਲ ਤਖਤ 'ਤੇ ਮੀਟਿੰਗ ਛੇਤੀ ਬੁਲਾਉਣੀ ਚਾਹੀਦੀ ਹੈ ਔਰ ਮੈਂ ਕਹਾਂਗਾ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਕਿ ਇਸ ਦੇ ਬਾਰੇ ਉਹ ਉਚੇਚਾ ਆਦੇਸ਼ ਦੇਣ ਕਿ ਪੰਜ ਜਥੇਦਾਰ ਅਕਾਲ ਤਖਤ ਸਾਹਿਬ 'ਤੇ ਬੈਠ ਕੇ ਆਪਣਾ ਫੈਸਲਾ ਸੁਣਾਉਣ ਔਰ ਕੌਮ ਨੂੰ ਸੇਧ ਦੇਣ। ਫਿਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਬੰਦਿਆਂ ਨੇ ਇਹ ਆਦੇਸ਼ ਜਾਰੀ ਕੀਤਾ, ਇਹ ਕੌਮ ਦੇ ਵਿੱਚ ਰਹਿਣ ਜੋਗੇ ਨਹੀਂ ਹੈਗੇ। ਸਣੇ ਨਾਲ ਮੈਂ ਪ੍ਰਧਾਨ ਸਾਹਿਬ ਨੂੰ ਕਹਿ ਦੇਣਾ ਚਾਹੁੰਦਾ, ਸੋਹੀ ਸਾਹਿਬ ਨੂੰ, ਇਹਦੇ ਵਿੱਚ ਕਿਸੇ ਨਾ ਕਿਸੇ ਜਗ੍ਹਾ ਤੁਹਾਡਾ ਹੱਥ ਆਉਂਦਾ ਹੈ। ਮੈਨੂੰ ਪਤਾ ਹੈ ਤੁਸੀਂ ਆਦਮੀ ਠੀਕ ਹੋ, ਪਰ ਆਪਣੀ ਹੋਸ਼ੋ ਹਵਾਸ ਦੇ ਵਿੱਚ ਤੇ ਪੰਥ ਪ੍ਰਸਤੀ 'ਚ ਹੋ ਕੇ ਕੰਮ ਕਰੋ, ਕਿਸੇ ਦੇ ਕਹੇ ਲੈ ਕੇ ਕੰਮ ਕਰਨ ਦੀ ਲੋੜ ਨਹੀਂ। ਉਮੀਦ ਹੈ ਮੇਰੀ ਗੱਲ ਸਮਝ ਗਏ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।